ਜੀ ਸਿੰਘ ਜੀ, ਅੱਜ ਕੱਲ੍ਹ ਤੁਸੀਂ ਦੇਖ ਰਹੇ ਹੋ ਵੀ ਪੰਜਾਬੀ ਚੈਨਲਾਂ ਦੇ ਉੱਤੇ ਇੱਕ ਖਬਰ ਬਹੁਤ ਜ਼ਿਆਦਾ ਫਲੈਸ਼ ਹੋ ਰਹੀ ਹੈ ਕਿ ਜਾਰਜੀਆ ਵਿੱਚ ਇੱਕ ਹਾਦਸਾ ਹੁੰਦਾ ਜਿਹਦੇ ਵਿੱਚ 11 ਪੰਜਾਬੀ ਇੱਕੋ ਜਗ੍ਹਾ 'ਤੇ ਸੁੱਤੇ ਰਹਿੰਦੇ ਆ ਅਤੇ ਉਹਨਾਂ ਦੀ ਮੌਤ ਹੋ ਜਾਂਦੀ ਹੈ।
ਜੀ।
ਉਹ ਭਾਣਾ ਵਾਪਰਿਆ ਕਿਵੇਂ, ਹੋਇਆ ਕੀ ਸੀ?
ਜੀ।
ਜਿਹੜਾ ਇਹ ਹਾਦਸਾ ਹੋਇਆ, ਇਹ ਟਾਲਿਆ ਜਾ ਸਕਦਾ ਸੀ? ਅਸਲ ਵਿੱਚ ਇਹ ਘਰ ਸੀ, ਕੋਈ ਅਪਾਰਟਮੈਂਟ ਸੀ, ਹੈ ਕੀ ਸੀ?
ਨਹੀਂ, ਇਹ ਅਸਲ ਦੇ ਵਿੱਚ ਰੈਸਟੋਰੈਂਟ ਸੀਗਾ ਜੀ, ਜਿਹਦੇ ਵਿੱਚ ਇੱਕ ਫਲੋਰ ਦੇ ਉੱਤੇ ਰੈਸਟੋਰੈਂਟ ਸੀਗਾ ਤੇ ਦੂਸਰੇ ਫਲੋਰ ਦੇ ਉੱਤੇ ਮਤਲਬ ਇਹ ਸਾਰੇ ਸੌਂਦੇ ਸੀ ਜੀ, ਰੈਸਟੋਰੈਂਟ ਬੰਦ ਕਰਨ ਤੋਂ ਬਾਅਦ ਜਾ ਕੇ।
ਅਤੇ ਇਸ ਜਿਹੜੇ ਹਾਦਸੇ ਦੇ ਵਿੱਚ ਜਿਹੜਾ ਰੈਸਟੋਰੈਂਟ ਦਾ ਮਾਲਕ ਹੈ, ਓਨਰ ਹੈ, ਉਹ ਉਸ ਦਾ ਵੀ ਕੋਈ ਨੁਕਸਾਨ ਹੋਇਆ, ਹੋਰ ਕਿਸੇ ਪਰਿਵਾਰਕ ਜੀਅ ਦਾ?
ਜੀ। ਨਹੀਂ, ਉਹ ਤਾਂ ਅਸਲ ਦੇ ਵਿੱਚ ਜਿਹੜੇ ਮਾਲਕ ਨੇ ਜੀ, ਜਿਹੜੇ ਮਤਲਬ ਅਸਲ ਦੇ ਵਿੱਚ ਜਿਨ੍ਹਾਂ ਦੀ ਕੰਪਨੀ ਹੈ, ਉਹ ਤਾਂ ਅਸਲ 'ਚ ਦੁਬਈ ਰਹਿੰਦੇ ਨੇ ਜੀ ਸਾਰੇ।
ਜੀ।
ਇਹ ਜਿਹੜਾ ਸਿਸਟਮ ਸੀਗਾ ਜਾਂ ਹੋਲੀ ਸੋਲੀ ਜੋ ਵੀ ਸਿਸਟਮ ਸੀਗਾ, ਮਤਲਬ ਇਹ ਸਟਾਫ ਹੀ ਚਲਾਉਂਦਾ ਸੀਗਾ ਜੀ ਸਾਰਾ।
ਜੀ।
ਔਰ ਸਟਾਫ ਸਾਰੇ ਦਾ ਸਾਰਾ ਗੁਜ਼ਰ ਗਿਆ ਜੀ।
ਇਹ ਭਾਣਾ ਕਿਸ ਦਿਨ ਵਾਪਰਿਆ ਸੀਗਾ ਜੀ?
ਇਹ 13 ਤਰੀਕ ਦਾ ਹਾਦਸਾ ਹੈ ਜੀ, ਜਦੋਂ 13 ਤਰੀਕ ਦੀ ਰਾਤ ਹੁੰਦੀ ਹੈ ਤੇ 14 ਤਰੀਕ ਦਾ ਦਿਨ ਚੜ੍ਹਦਾ ਜੀ।
ਅਤੇ ਹੁਣ ਜਿਹੜੀ ਆਮ ਦੇਖਿਆ ਜਾ ਰਿਹਾ ਵੀ ਜਿਹੜੀ ਇਹ ਡੈੱਡ ਬੋਡੀਜ਼ ਨੇ, ਨੈਚੁਰਲੀ ਪੰਜਾਬੀ ਚਾਹ ਰਹੇ ਆ ਵੀ ਉਹ ਵਿਚਾਰੇ ਪੈਸੇ ਇਕੱਠੇ ਕਰ ਕਰਾ ਕੇ ਇੱਥੇ ਪਹੁੰਚਦੇ ਆ ਆਪਣੇ ਰੋਜ਼ਗਾਰ ਦੇ ਲਈ, ਉਹਨਾਂ ਦਾ ਕੀ ਸਿਸਟਮ ਹੈ?
ਹਾਂਜੀ।
ਤੁਸੀਂ ਉੱਥੇ ਰਹਿ ਰਹੇ ਹੋ, ਕਿਵੇਂ ਹੋ ਸਕਦਾ ਸਾਰਾ ਕੁਝ ਇਹ ਪ੍ਰੋਸੈਸ?
ਕਿਉਂਕਿ ਮੈਂ ਵੀ ਦੇਖਿਆ ਨੋਰਮਲ ਮਾਤੜ ਪਰਿਵਾਰ ਆ ਜੀ ਸਾਰੇ, ਤਾਂ ਵਿੱਚ ਬਹੁਤ ਜ਼ਿਆਦਾ ਵੀ ਗਰੀਬ ਪਰਿਵਾਰ ਨੇ। ਇੱਥੋਂ ਜਾਣ ਜਾਣ ਦਾ ਜਿਹੜਾ ਖਰਚਾ ਜੀ, ਉਹ 3500 ਤੋਂ ਡਾਲਰ, $4000 ਹੈਗਾ ਜੀ ਇੱਕ ਇੱਕ ਮਤਲਬ ਬੋਡੀ ਦਾ ਜੀ। ਹਾਂਜੀ ਸਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ਼੍ਰੀ ਅਕਾਲ ਸਰ।
ਸਰਦਾਰ ਜੀਤ ਸਿੰਘ ਜੀ ਬੋਲ ਰਹੇ ਹੋ ਜਾਰਜੀਆ ਤੋਂ?
ਹਾਂਜੀ।
ਜੀ ਸਿੰਘ ਜੀ, ਅੱਜ ਕੱਲ੍ਹ ਤੁਸੀਂ ਦੇਖ ਰਹੇ ਹੋ ਵੀ ਪੰਜਾਬੀ ਚੈਨਲਾਂ ਦੇ ਉੱਤੇ ਇੱਕ ਖਬਰ ਬਹੁਤ ਜ਼ਿਆਦਾ ਫਲੈਸ਼ ਹੋ ਰਹੀ ਹੈ ਕਿ ਜਾਰਜੀਆ ਵਿੱਚ ਇੱਕ ਹਾਦਸਾ ਹੁੰਦਾ ਜਿਹਦੇ ਵਿੱਚ 11 ਪੰਜਾਬੀ ਇੱਕੋ ਜਗ੍ਹਾ 'ਤੇ ਸੁੱਤੇ ਰਹਿੰਦੇ ਆ ਅਤੇ ਉਹਨਾਂ ਦੀ ਮੌਤ ਹੋ ਜਾਂਦੀ ਹੈ।
ਜੀ।
ਉਹ ਭਾਣਾ ਵਾਪਰਿਆ ਕਿਵੇਂ, ਹੋਇਆ ਕੀ ਸੀ?
ਜੀ। ਇਹ ਸਰ ਅਸਲ 'ਚ ਹੋਇਆ ਕਿ ਜਿੱਥੇ ਇਹ ਰਿਹਾਇਸ਼ ਸੀਗੀ ਨਾ, ਜਿੱਥੇ ਇਹ ਸਾਰੇ ਰਹਿੰਦੇ ਸੀਗੇ, ਉਸ ਜਗ੍ਹਾ ਦੇ ਵਿੱਚ ਕੀ ਸੀਗਾ, ਲਾਈਟ ਚਲੀ ਗਈ ਸੀਗੀ ਜੀ ਹਨੇਰੀ ਆਉਣ ਕਰਕੇ, ਤਾਰ ਟੁੱਟ ਗਈ ਉਹ ਜਿੱਥੋਂ ਮੇਨ ਸਪਲਾਈ ਬਿਜਲੀ ਦੀ ਆਉਂਦੀ ਸੀ।
ਜੀ।
ਉਹ ਤਾਰ ਟੁੱਟਣ ਕਰਕੇ ਕੀ ਹੋਇਆ ਕਿ ਇਹਨਾਂ ਨੇ ਜਨਰੇਟਰ ਸਟਾਰਟ ਕੀਤਾ ਹੋਇਆ ਸੀਗਾ।
ਜੀ।
ਉਹ ਜਨਰੇਟਰ, ਛੋਟਾ ਜਨਰੇਟਰ ਜਿਹੜਾ ਹੁੰਦਾ ਚੌਰਸ, ਆਪਾਂ ਜਿਵੇਂ ਹੋਂਡਾ ਦਾ ਕਹਿ ਦਿੰਦੇ ਹਾਂ।
ਜੀ।
ਤਾਂ ਉਹ ਜਨਰੇਟਰ ਜਿਹੜੀ ਜਿੱਥੇ ਫਲੋਰ ਦੇ ਉੱਤੇ ਇਹਨਾਂ ਨੇ ਸਟਾਰਟ ਕੀਤਾ ਹੋਇਆ ਸੀਗਾ, ਉੱਥੇ ਸਨੋ ਹੋਣ ਕਰਕੇ ਬਰਫ਼ ਬਰਫ਼ ਪਈ ਹੋਈ ਆ ਉੱਥੇ। ਇਹਨਾਂ ਨੇ ਕੀ ਕੀਤਾ, ਇਹਨਾਂ ਸਾਰਿਆਂ ਜਣਿਆਂ ਨੇ ਜਿੰਨੇ ਵੀ ਉੱਥੇ ਡੈਥ, ਮਤਲਬ ਉਸ ਟਾਈਮ ਕੋਈ ਹੋਰ ਨਹੀਂ ਸੀ, ਜਿੰਨੇ ਸੀ ਉਹ ਸਾਰੇ ਹੀ ਗੁਜ਼ਰ ਗਏ, ਹੋਰ ਕਿਸੇ ਨੂੰ ਇਹਦੇ ਬਾਰੇ ਕੁਝ ਨਹੀਂ ਪਤਾ।
ਜੀ। ਜੀ।
ਉਹ ਜਿਹੜੇ ਇਹ ਸਾਰੇ ਲੋਕ ਸੀ, ਇਹਨਾਂ ਨੇ ਕੀ ਕੀਤਾ ਵੀ ਉਹ ਸਨੋ ਦੇ ਸਿਸਟਮ ਦੇ ਕਰਕੇ ਉਹ ਜਨਰੇਟਰ ਸੀ ਜਿਹੜਾ, ਉਹ ਚੱਕ ਕੇ ਅੰਦਰ ਰੱਖ ਲਿਆ ਤੇ ਅੰਦਰਲੇ ਪਾਸੇ ਸਟਾਰਟ ਕਰ ਲਿਆ ਬਿਲਡਿੰਗ ਦੇ।
ਓ ਵਾਹਿਗੁਰੂ।
ਤੇ ਉਹ ਠੰਡ ਦੇ ਮਸਲੇ 'ਚ ਹੋਣ ਕਰਕੇ, ਕਿਉਂਕਿ ਬਾਹਰ ਸਨੋ ਹੈ ਜਾਂ ਰਾਤ ਨੂੰ ਕੋਈ ਤੂਫਾਨ ਆਏਗਾ ਜਾਂ ਹਨੇਰੀ ਜਾਂ ਸਨੋ ਪਊਗੀ, ਉਹ ਅੰਦਰ ਰੱਖ ਕੇ ਤੇ ਖਿੜਕੀਆਂ ਦਰਵਾਜ਼ੇ ਕਰਤੇ ਬੰਦ ਜੀ ਠੰਡ ਕਰਕੇ।
ਜੀ।
ਤਾਂ ਉਹ ਖਿੜਕੀਆਂ ਦਰਵਾਜ਼ੇ ਬੰਦ ਹੋਣ ਕਰਕੇ ਉਹ ਜਨਰੇਟਰ ਨੇ ਅੰਦਰਲੇ ਪਾਸੇ ਨੇ ਜਿਹੜੀ ਉਹ ਗੈਸ ਪੈਦਾ ਕਰਤੀ ਜੀ ਉੱਥੇ।
ਇਸ ਹਾਦਸੇ 'ਚ ਤੁਹਾਡਾ ਪਰਿਵਾਰਕ ਮੈਂਬਰ ਵੀ ਸੀ ਕੋਈ?
ਮੇਰਾ ਬ੍ਰਦਰ ਸੀ ਜੀ ਵਿੱਚ, ਹਾਂਜੀ, ਸਕਾ ਬ੍ਰਦਰ।
ਜਿਹੜਾ ਇਹ ਹਾਦਸਾ ਹੋਇਆ, ਇਹ ਟਾਲਿਆ ਜਾ ਸਕਦਾ ਸੀ? ਅਸਲ ਵਿੱਚ ਇਹ ਘਰ ਸੀ ਕੋਈ ਅਪਾਰਟਮੈਂਟ ਸੀ, ਹੈ ਕੀ ਸੀ?
ਨਹੀਂ, ਇਹ ਅਸਲ ਦੇ ਵਿੱਚ ਰੈਸਟੋਰੈਂਟ ਸੀਗਾ ਜੀ, ਜਿਹਦੇ ਵਿੱਚ ਇੱਕ ਫਲੋਰ ਦੇ ਉੱਤੇ ਰੈਸਟੋਰੈਂਟ ਸੀਗਾ ਤੇ ਦੂਸਰੇ ਫਲੋਰ ਦੇ ਉੱਤੇ ਮਤਲਬ ਇਹ ਸਾਰੇ ਸੌਂਦੇ ਸੀ ਜੀ ਰੈਸਟੋਰੈਂਟ ਬੰਦ ਕਰਨ ਤੋਂ ਬਾਅਦ ਜਾ ਕੇ।
ਜੀ।
ਹਾਂਜੀ।
ਇਹ ਸਾਰੇ ਇੱਕੋ ਜਗ੍ਹਾ ਦੇ ਉਸ ਰੈਸਟੋਰੈਂਟ ਦੇ EMPLOYEE ਸੀਗੇ?
EMPLOYEE ਸੀਗੇ, ਹਾਂਜੀ।
ਤੇ ਇਸ ਜਿਹੜੇ ਹਾਦਸੇ ਦੇ ਵਿੱਚ ਜਿਹੜਾ ਰੈਸਟੋਰੈਂਟ ਦਾ ਮਾਲਕ ਹੈ, ਓਨਰ ਹੈ, ਉਹ ਉਸ ਦਾ ਵੀ ਕੋਈ ਨੁਕਸਾਨ ਹੋਇਆ, ਹੋਰ ਕਿਸੇ ਪਰਿਵਾਰਕ ਜੀ ਦਾ?
ਜੀ। ਨਹੀਂ, ਉਹ ਤਾਂ ਅਸਲ ਦੇ ਵਿੱਚ ਜਿਹੜੇ ਮਾਲਕ ਨੇ ਜੀ, ਜਿਹੜੇ ਮਤਲਬ ਅਸਲ ਦੇ ਵਿੱਚ ਜਿਨ੍ਹਾਂ ਦੀ ਕੰਪਨੀ ਹੈ, ਉਹ ਤਾਂ ਅਸਲ 'ਚ ਦੁਬਈ ਰਹਿੰਦੇ ਨੇ ਜੀ ਸਾਰੇ।
ਜੀ।
ਇਹ ਜਿਹੜਾ ਸਿਸਟਮ ਸੀਗਾ ਜਾਂ ਹੋਲੀ ਸੋਲੀ ਜੋ ਵੀ ਸਿਸਟਮ ਸੀਗਾ, ਮਤਲਬ ਇਹ ਸਟਾਫ ਹੀ ਚਲਾਉਂਦਾ ਸੀਗਾ ਜੀ ਸਾਰਾ।
ਜੀ।
ਉਹ ਸਟਾਫ ਸਾਰੇ ਦਾ ਸਾਰਾ ਗੁਜ਼ਰ ਗਿਆ ਜੀ।
ਓ ਵਾਹਿਗੁਰੂ। ਤੇ ਹੁਣ ਜਿਹੜੀ ਆਮ ਦੇਖਿਆ ਜਾ ਰਿਹਾ ਵੀ ਜਿਹੜੀ ਇਹ ਡੈੱਡ ਬੋਡੀਜ਼ ਨੇ, ਨੈਚੁਰਲੀ ਪੰਜਾਬੀ ਚਾਹ ਰਹੇ ਆ ਵੀ ਉਹ ਵਿਚਾਰੇ ਪੈਸੇ ਇਕੱਠੇ ਕਰ ਕਰਾ ਕੇ ਇੱਥੇ ਪਹੁੰਚਦੇ ਆ ਆਪਣੇ ਰੋਜ਼ਗਾਰ ਦੇ ਲਈ, ਉਹਨਾਂ ਦਾ ਕੀ ਸਿਸਟਮ ਹੈ?
ਹਾਂਜੀ।
ਤੁਸੀਂ ਉੱਥੇ ਰਹਿ ਰਹੇ ਹੋ, ਕਿਵੇਂ ਹੋ ਸਕਦਾ ਸਾਰਾ ਕੁਝ ਇਹ ਪ੍ਰੋਸੈਸ?
ਸਰ, ਸਾਨੂੰ ਤਾਂ ਇਹੀ ਬੇਨਤੀ ਅਸੀਂ ਕਰਦੇ ਹਾਂ ਵੀ ਬਸ ਸਰਕਾਰਾਂ ਨੂੰ ਜਾਂ ਸੈਂਟਰ ਸਰਕਾਰ ਨੂੰ ਵੀ ਇਹਨਾਂ ਨੂੰ ਇਕੱਠਿਆਂ ਨੂੰ ਇੱਥੋਂ ਲੈ ਜਾਓ, ਕਿਉਂਕਿ ਮੈਂ ਵੀ ਦੇਖਿਆ ਨੋਰਮਲ ਮਾਤੜ ਪਰਿਵਾਰ ਆ ਜੀ ਸਾਰੇ, ਤਾਂ ਵਿੱਚ ਬਹੁਤ ਜ਼ਿਆਦਾ ਵੀ ਗਰੀਬ ਪਰਿਵਾਰ ਨੇ। ਇੱਥੋਂ ਜਾਣ ਜਾਣ ਦਾ ਜਿਹੜਾ ਖਰਚਾ ਜੀ ਉਹ 3500 ਤੋਂ ਡਾਲਰ, $4000 ਹੈਗਾ ਜੀ ਇੱਕ ਇੱਕ ਮਤਲਬ ਬੋਡੀ ਦਾ ਜੀ।
ਜੀ। ਤੁਸੀਂ
ਤਾਂ ਇੱਕ ਬਹੁਤ ਵੱਡੀ ਰਕਮ ਹੈ ਜਿਹੜੀ ਆਮ ਬੰਦਾ ਕੋਈ ਵੀ ਅਫੋਰਡ ਨਹੀਂ ਕਰ ਸਕਦਾ।
ਤੇ ਤੁਹਾਡੇ ਨਾਲ ਪੰਜਾਬ ਤੋਂ ਕਿਸੇ ਰਾਜਨੀਤਿਕ ਪਾਰਟੀ ਜਾਂ ਕਿਸੇ ਇਸ ਵੇਲੇ ਜਿਹੜੀ ਸਰਕਾਰ ਹੈ ਉਸ ਦੇ ਕਿਸੇ ਨੁਮਾਇੰਦੇ ਨੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੁਣ ਤੱਕ ਹੋਈ ਤੁਹਾਡੀ ਡਾਇਰੈਕਟ?
ਮੇਰੇ ਤੱਕ ਹਾਲੇ ਤੱਕ ਤਾਂ PTC news ਨਾਲ ਥੋੜ੍ਹਾ ਜਿਹਾ ਟੱਚ 'ਚ ਆਇਆ ਸੀ, ਜਿਹਦੇ ਕਰਕੇ ਸਾਡੇ ਘਰ ਦੀ ਵੀ ਨਿਊਜ਼ ਚੱਲੀ ਸੀ ਜੀ ਤੇ ਹੋਰਾਂ ਵੀ ਮਤਲਬ, ਲੇਕਿਨ ਕਿਸੇ ਪੋਲੀਟੀਕਲ ਲੀਡਰ ਦਾ ਮੇਰੇ ਨਾਲ ਹਾਲੇ ਤੱਕ ਕੋਈ ਗੱਲਬਾਤ ਨਹੀਂ ਹੋਈ।
ਜੀ। ਜਿਹੜੇ ਭਾਣਾ ਵਾਪਰਿਆ ਉਹਨਾਂ ਵਿੱਚੋਂ ਤੁਸੀਂ ਇਕਲੌਤਾ ਪਰਿਵਾਰਕ ਮੈਂਬਰ ਹੈਗੇ ਹੋ ਜਿਹੜੇ 11 ਹੈਗੇ ਆ?
ਹਾਂਜੀ, ਇੱਥੇ ਮੈਂ ਇਕੱਲਾ ਜੀ, ਹਾਂਜੀ।
ਜੀ। ਇਹ ਜਿਹੜੀ ਇੰਡੀਅਨ ਐਮਬੈਸੀ ਹੈਗੀ ਆ, ਉਹਦੇ ਨਾਲ ਵੀ ਤੁਸੀਂ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਹੈ?
ਇੰਡੀਅਨ ਐਮਬੈਸੀ ਦਾ ਜਿਸ ਦਿਨ ਹਾਦਸਾ ਹੋਇਆ ਜੀ, ਉਸ ਦਿਨ ਹੀ ਉਹਨਾਂ ਦਾ ਇੱਕ ਬੰਦਾ ਸਾਡੇ ਕੋਲ ਪਹੁੰਚ ਗਿਆ ਸੀਗਾ ਜੀ।
ਜੀ। ਇਹ ਭਾਣਾ ਕਿਸ ਦਿਨ ਵਾਪਰਿਆ ਸੀਗਾ ਜੀ?
ਇਹ 13 ਤਰੀਕ ਦਾ ਹਾਦਸਾ ਹੈ ਜੀ, ਜਦੋਂ 13 ਤਰੀਕ ਦੀ ਰਾਤ ਹੁੰਦੀ ਹੈ ਤੇ 14 ਤਰੀਕ ਦਾ ਦਿਨ ਚੜ੍ਹਦਾ ਜੀ।
ਜੀ। ਹੁਣ ਤੱਕ ਜਿਹੜੇ ਇੰਡੀਅਨ ਐਮਬੈਸੀ ਹੈ ਉਹਨਾਂ ਦਾ ਕੀ ਕਹਿਣਾ, ਜਿਹੜੇ ਉੱਥੋਂ ਦੇ ਨੁਮਾਇੰਦੇ ਹੈਗੇ ਆ?
ਉਹ ਤਾਂ ਕਹਿੰਦੇ ਵੀ ਅਸੀਂ ਆਪਣੀਆਂ ਡਾਕੂਮੈਂਟੇਸ਼ਨ ਤੇ ਸਾਰੀਆਂ ਚੀਜ਼ਾਂ ਦੇ ਵਿੱਚ ਪੂਰੇ ਐਕਟਿਵ ਹਾਂ, ਕਰ ਰਹੇ ਹਾਂ, ਵੀ ਬਸ ਹਾਲੇ ਇਹਨਾਂ ਵੱਲੋਂ ਵੇਟਿੰਗ ਹੈ, ਕਿਉਂਕਿ ਅਸਲ 'ਚ ਸੁਣਨ ਦੇ ਵਿੱਚ ਇਹ ਆ ਰਿਹਾ ਵੀ ਅੱਜ ਤੱਕ ਵੀ ਹਾਲੇ ਤੱਕ ਪੋਸਟਮਾਰਟਮ ਨਹੀਂ ਕੰਪਲੀਟ ਹੋਇਆ ਜੀ।
ਜੀ। ਤੇ ਜਿਹੜੇ ਰੈਸਟੋਰੈਂਟ ਦੇ ਮਾਲਕ ਹੈਗੇ ਆ, ਉਹ ਕੀ ਕਰਦੇ ਆ? ਉਹਨਾਂ ਵੱਲੋਂ ਕੋਈ ਹੈਲਪ ਹੋ ਰਹੀ ਹੈ?
ਹਾਂਜੀ, ਉਹ ਅੰਬੈਸੀ ਦੇ ਟੱਚ ਦੇ ਵਿੱਚ ਨੇ ਜੀ, ਅੰਬੈਸੀ ਉਹਨਾਂ ਦੇ ਟੱਚ ਦੇ ਵਿੱਚ ਵੀ ਹੈ ਜੀ। ਮੈਨੂੰ ਜੋ ਅੰਬੈਸੀ ਵਾਲਿਆਂ ਨੇ ਵੀ ਦੱਸਿਆ ਤੇ ਉਹਨਾਂ ਨੇ ਵੀ, ਉਹ ਆਪਸ ਦੇ ਵਿੱਚ ਆਫੀਸ਼ੀਅਲੀ ਟੱਚ ਦੇ ਵਿੱਚ ਨੇ ਜੀ।
ਜੀ। ਤੇ ਜਿਹੜੇ ਉਹ ਲੋਕਾਂ ਦੇ ਪਰਿਵਾਰਾਂ ਦੇ ਬੱਚੇ, ਇਹ 11 ਮੈਂਬਰ ਹੈਗੇ ਆ, ਜਿਨ੍ਹਾਂ ਵਿੱਚ ਇੱਕ ਤੁਹਾਡਾ ਵੀ ਪਰਿਵਾਰਕ ਮੈਂਬਰ ਤੁਹਾਡੇ ਭਰਾ ਜੀ ਹੈਗੇ ਆ, ਜਾਂ ਬਾਕੀ ਜਿਹੜੇ ਹੋਰ ਹੈਗੇ, ਉਹਨਾਂ ਦੇ ਪਰਿਵਾਰਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜੀ। ਦੇਖੋ, ਮੈਂ ਤਾਂ ਇਹੀ ਸਰ ਬੇਨਤੀ ਕਰਦਾ ਵੀ ਇੱਕ ਹਾਦਸਾ ਹੋਇਆ, ਸਭ ਤੋਂ ਵੱਡੀ ਗੱਲ ਤਾਂ ਇਸ ਟਾਈਮ ਜਿਹੜੀ ਫਿਕਰ ਹੈ ਸਾਡੇ ਵਾਸਤੇ ਵੀ ਸਾਡੇ ਪਰਿਵਾਰਾਂ ਦੇ, ਸਾਡੇ ਭੈਣਾਂ ਭਰਾਵਾਂ ਦੇ ਸਰੀਰ ਘਰ ਪਹੁੰਚ ਜਾਣ।
ਜੀ।
ਕਿਉਂਕਿ ਹਾਦਸਾ ਹੀ ਇੰਨਾ ਜੀ, ਹੁਣ ਮੈਂ ਇੱਥੇ ਬੇਨਤੀ ਹੈ ਵੀ ਮੈਂ ਬਹੁਤ ਜ਼ਿਆਦਾ ਇਕੱਲਾ ਪਰੇਸ਼ਾਨ ਸੀਗਾ ਜੀ।
ਜੀ।
ਹੈ ਨਾ, ਤੇ ਮੈਂ ਤਾਂ ਉਹਨਾਂ ਨੂੰ ਭੈਣਾਂ ਭਰਾਵਾਂ ਨੂੰ ਇਹੀ ਆਸਰਾ ਕਰਦਾ ਵੀ ਮੇਰਾ ਦੁੱਖ ਵੀ ਉੱਡਾ, ਉਹਨਾਂ ਦਾ ਵੀ ਦੁੱਖ ਉੱਡਾ ਹੀ ਹੈ ਜੀ।
ਜੀ। ਆਪਣਾ ਇਹ ਜਿਸ ਇਲਾਕੇ ਦੇ ਵਿੱਚ ਇਹ ਹਾਦਸਾ ਵਾਪਰਿਆ, ਉਹ ਸ਼ਹਿਰ ਦਾ ਨਾਮ ਕੀ ਹੈ ਜੀ?
ਬਰਾਬਰ ਦਾ ਦੁੱਖ ਹੈ। ਉਹ ਗਦੌਰੀ ਸੀ ਜੀ।
ਜੀ।
ਹਾਂਜੀ, ਉਹ ਮਤਲਬ ਇੱਕ ਹਿਲ ਸਟੇਸ਼ਨ ਹੈ ਜੀ ਉਹ।
ਜੀ। ਆਪਣਾ ਪੰਜਾਬੀ ਭਾਈਚਾਰਾ ਇਸ ਕੰਟਰੀ ਜਾਂ ਇਹਦੇ ਲਾਗੇ ਥਾਗੇ ਕਿੰਨੇ ਕੁ ਲੋਕ ਰਹਿੰਦੇ ਆਪਣਾ ਭਾਈਚਾਰਾ ਪੰਜਾਬੀ?
ਬਹੁਤ ਘੱਟ ਨੇ ਜੀ, ਜ਼ਿਆਦਾ ਨਹੀਂ ਹੈਗੇ ਜੀ।
ਜੀ।
ਹਾਂਜੀ, ਮਤਲਬ ਜੇ ਆਪਾਂ ਦੂਜੇ ਮੁਲਕਾਂ ਵਾਂਗੂ ਗੱਲ ਕਰੀਏ, ਬਹੁਤ ਜ਼ਿਆਦਾ ਉੱਦਾਂ ਦਾ ਨਹੀਂ ਹੈਗਾ, ਹੈਗੇ ਆ ਲੇਕਿਨ ਦੂਜੇ ਮੁਲਕਾਂ ਵਾਂਗੂ ਬਹੁਤ ਜ਼ਿਆਦਾ ਨਹੀਂ ਹੈਗੇ।
ਤੇ ਕੋਈ ਜੀ, ਲੋਕਲ ਕਮਿਊਨਿਟੀ ਦੇ ਜਾਂ ਲੋਕਲ ਮੀਡੀਆ ਦੇ ਵਿੱਚ ਇਹ ਖਬਰ ਆਈ ਹੈ, ਉੱਥੇ ਪਤਾ ਲੱਗਾ ਕੁਛ ਤੁਹਾਨੂੰ?
ਹਾਂਜੀ, ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਉਹਨਾਂ ਨੇ ਬਕਾਇਦਾ ਜਿਹੜੀ ਗੈਸ ਵਾਲੀ ਪੁਸ਼ਟੀ ਹੈ ਜਾਂ ਜਨਰੇਟਰ ਵਾਲੇ ਹਾਦਸੇ ਦੀ ਪੁਸ਼ਟੀ ਹੈ, ਬਕਾਇਦਾ ਪੁਲਿਸ ਨੇ ਉਹ ਸਾਰੀਆਂ ਪੁਸ਼ਟੀਆਂ ਕੀਤੀਆਂ ਹੋਈਆਂ ਨੇ। ਉਹਦੇ ਵਿੱਚ ਲਿਖਿਆ ਵੀ ਹੋਇਆ ਵੀ ਇਹ ਜਿਹੜੀ ਗਲਤੀ ਹੋਈ ਹੈ, ਜਿਹੜਾ ਹਾਦਸਾ ਹੋਇਆ, ਸੌਰੀ, ਵੀ ਇਹ ਜਿਹੜਾ ਹਾਦਸਾ ਇਹ ਜਨਰੇਟਰ ਦੇ ਗੈਸ ਅੰਦਰ ਚੱਲਣ ਨਾਲ ਹੀ ਹੋਇਆ ਆ ਬਸ।
ਵੀ ਜਾਂ ਕਿਸੇ ਦਾ ਕੋਈ ਇਹਦੇ 'ਚ ਹੋਰ ਕਸੂਰ ਨਹੀਂ ਹੈ?
ਨਹੀਂ, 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 ਪੁਲਿਸ ਨੇ ਕਿਸੇ ਵੀ ਮਾਲਕ ਦਾ, ਕਿਸੇ ਹੋਰ ਦਾ, ਕਿਸੇ ਵੀ ਦੂਸਰੇ ਤੀਸਰੇ ਦਾ, ਬਕਾਇਦਾ ਪੁਲਿਸ ਨੇ ਕਲੀਅਰ ਕੀਤਾ ਵੀ ਇਹ ਸਿਰਫ ਜਨਰੇਟਰ ਜਿਹੜਾ ਅੰਦਰ ਚਲਾਇਆ ਗਿਆ ਉਸ ਦਿਨ, ਉਹ ਸਾਰੇ ਉਹਦੇ ਕਰਕੇ ਉਹਨਾਂ ਨਾਲ ਇਹ ਹਾਦਸਾ ਹੋਇਆ।
ਨੈਚੁਰਲੀ ਤੁਹਾਡੀ ਪੰਜਾਬੀ ਲੋਕ ਚੈਨਲ ਨਾਲ ਗੱਲ ਹੋ ਰਹੀ ਹੈ, ਇਹ ਆਵਾਜ਼ ਨੂੰ ਦੁਨੀਆ ਭਰ ਵੀ ਸੁਣਿਆ ਜਾਏਗਾ। ਤੁਸੀਂ ਪੰਜਾਬ ਦੀ ਜਿਹੜੀ ਪੰਜਾਬ ਸਰਕਾਰ ਹੈ ਇਸ ਵੇਲੇ ਜਾਂ ਭਾਰਤ ਦੀ ਸਰਕਾਰ ਹੈ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਕੋਈ ਸੁਨੇਹਾ ਤੁਸੀਂ?
ਜੀ। ਬਸ ਹੱਥ ਬੰਨ੍ਹ ਕੇ ਬੇਨਤੀਆਂ ਕਰਦੇ ਹਾਂ ਸਰ ਵੀ ਜੇ ਹੋ ਸਕਦਾ ਕੁਛ ਬੱਚਿਆਂ ਨੂੰ, ਸਾਡੇ ਪਰਿਵਾਰਾਂ ਨੂੰ ਕੁਛ ਨਾ ਕੁਛ ਹੈਲਪ ਕੀਤੀ ਜਾਵੇ ਤੇ ਪਲੱਸ ਬੋਡੀਆਂ ਨੇ ਜਿਹੜੀਆਂ ਉਹ ਪਰਿਵਾਰਾਂ ਦੇ ਕੋਲ ਪਹੁੰਚਾ ਦਿੱਤੀਆਂ ਜਾਣ। ਹਾਂਜੀ, ਹਾਲੇ ਤਾਂ ਸਾਡੀ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਕੱਲ੍ਹ ਨੂੰ ਐਡਾ ਹਾਦਸਾ ਹੈ, ਗਰੀਬ ਪਰਿਵਾਰ ਨੇ ਵਿੱਚ ਵੀ ਬੱਚਿਆਂ ਦਾ ਕੁਛ ਸੋਚਿਆ ਜਾਵੇ ਜੀ।
ਜੀ, ਤੁਹਾਡਾ ਬਹੁਤ ਧੰਨਵਾਦ ਜੀ, ਤੁਸੀਂ ਪੰਜਾਬੀ ਲੋਕ ਚੈਨਲ ਨਾਲ ਗੱਲ ਕੀਤੀ।
ਸ਼ੁਕਰੀਆ ਜੀ।